ਕੀ ਨਾਮ ਹੈ ਤੁਹਾਡਾ?
ਸਰਬਜੀਤ ਸਿੰਘ ਜੀ।
ਕਿੱਥੇ ਆ ਦੁਕਾਨ ਤੁਹਾਡੀ?
You like furniture.
ਕੀ ਕਹਿਣਾ ਚਾਹੁੰਦੇ, ਤੇ ਐਕਸੀਡੈਂਟ ਹੋ ਗਿਆ ਬੜਾ ਤਗੜਾ?
ਇੱਥੇ ਪਹਿਲੇ ਸੜਕਾਂ ਬਹੁਤ ਚੌੜੀਆਂ ਸੀ, ਹੁਣ ਪੁਲ ਬਣਨ ਕਰਕੇ ਸੜਕਾਂ ਬਿਲਕੁਲ ਤੰਗ ਹੋ ਗਈਆਂ, ਜਿਸ ਕਰਕੇ ਟ੍ਰੈਫਿਕ ਨਿਕਲਣਾ ਔਖਾ ਹੋਇਆ ਪਿਆ ਇੱਥੇ ਬਿਲਕੁਲ। ਤੁਸੀਂ ਆਪ ਹੀ ਹਾਲ ਦੇਖ ਲਓ ਤੇ ਜਿੰਨਾ ਥ੍ਰੀ ਵੀਲਰ ਹੈ, ਜਿੰਨਾ ਈ ਰਿਕਸ਼ਾ, ਸਾਰਾ ਇੱਥੇ ਹੈ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਇੱਕ ਬੰਦਾ ਪੈਦਲ ਤੁਰਨਾ ਵੀ ਔਖਾ ਹੋ ਚੁੱਕਾ ਹੈ। ਮਾਰਕੀਟ ਦੀ ਬੇੜਾ ਗਰਕ ਹੋ ਗਿਆ।
ਹੁਣ ਲਾਈਟ ਬੰਦ ਹੈ ਜੀ ਤੁਹਾਡੀ ਸਾਰੀ?
ਲਾਈਟ ਬੰਦ ਹੈ ਜੀ ਸਾਰੀ।
ਸਾਰੀ ਲਾਈਟ ਬੰਦ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਇੱਥੋਂ ਸਾਈਡ ਤੇ ਕਰਨੇ ਚਾਹੀਦੇ ਟਰਾਂਸਫਾਰਮਰ ਸਾਰੇ, ਤਾਂ ਕਿ ਕੋਈ ਚੱਕ ਦੇਣੇ ਚਾਹੀਦੇ ਇੱਥੋਂ।
ਜਿਹੜਾ ਐਕਸੀਡੈਂਟ ਹੋਇਆ ਦਾ ਪਤਾ ਲੱਗਿਆ ਕੁਝ?
ਹਾਲੇ ਕੋਈ ਨਹੀਂ, ਹਾਲੇ ਤੇ ਹੁਣ ਆ ਕੇ ਖੜੇ ਹੋਏ ਆ ਦੁਕਾਨ ਤੇ, ਦੇਖਿਆ।
ਇਹ ਰਾਤ ਦਾ ਹੋਇਆ ਐਕਸੀਡੈਂਟ?
ਪਤਾ ਨਹੀਂ ਜੀ ਹਾਲੇ ਕੀ।
ਨਾਮ ਹੈ ਜੀ, ਕਿੱਥੇ ਦੁਕਾਨ ਹੈ ਤੁਹਾਡੀ?
ਮੇਰੀ ਪਲਾਈਵੁੱਡ ਪੈਲਸ ਜੀ, ਮੇਰਾ ਨਾਮ ਮਣੀ ਰਾਮ ਹੈ ਜੀ।
ਤੇ ਆਪਣਾ ਇੱਥੇ ਐਕਸੀਡੈਂਟ ਹੋ ਗਿਆ ਅੱਜ?
ਇਹ ਟਰਾਂਸਫਾਰਮਰ ਗਿਰਿਆ ਜਿਹੜਾ, ਜਗ੍ਹਾ ਘੱਟ ਹੈ, ਕਿਸੇ ਗੱਡੀ ਵਾਲਾ ਸਪੀਡ ਵਾਲਾ ਆਇਆ ਹੋਣਾ, ਉਹਨੇ ਮਾਰਿਆ ਹੋਣਾ।
ਕਹਿੰਦੇ ਦੋ ਗੱਡੀਆਂ ਹਿੱਟ ਹੋਈਆਂ, ਰਾ- ਰਾਤ ਦਾ ਵਾਕਿਆ।
ਇਹਦਾ ਰਾਤ ਦਾ ਹੀ, ਆਪਾਂ ਨੂੰ ਇਸ ਚੀਜ਼ ਦਾ ਨਹੀਂ ਪਤਾ।
ਹੁਣ ਤੁਸੀਂ ਕੀ ਕਹਿਣਾ, ਲਾਈਟਾਂ ਬੰਦ ਆ ਤੁਹਾਡੀਆਂ ਸਾਰੀਆਂ?
ਬਿਲਕੁਲ ਜੀ, ਇਹਦਾ ਲਾਈਟਾਂ ਦਾ ਕੀ, ਟਰਾਂਸਫਾਰਮਰ ਤਾਂ ਚੱਕਿਆ ਜਾਣਾ ਚਾਹੀਦਾ ਇੱਥੋਂ।
ਚੱਕੇ ਜਾਣੇ
ਪਰੇਸ਼ਾਨੀ ਹੋ ਰਹੀ ਹੈ ਹੁਣ?
ਹੈ ਜੀ।
ਮੈਂ ਕਿਹਾ ਹੁਣ ਕਾਫੀ ਪਰੇਸ਼ਾਨੀ।
ਬਹੁਤ ਪਰੇਸ਼ਾਨੀ ਹੈ।
ਬਹੁਤ ਪਰੇਸ਼ਾਨੀ ਆ, ਪਰੇਸ਼ਾਨੀ ਹੋਈ ਹੈ ਜੀ। ਦੇਖੋ, ਆ ਰੋਡ ਰੁਕ ਜਾਣਾ ਹੁਣ, ਜਾਮ ਲੱਗਿਆ ਰਹਿੰਦਾ।
ਜਾਮ ਦੀ ਸਮੱਸਿਆ ਬਣ ਗਈ ਜਿਸ ਨਾਲ।
ਹੋਰ ਵੱਡੀ ਸਮੱਸਿਆ ਹੋ ਗਈ ਇਹ ਤਾਂ।
ਹਾਂਜੀ ਸਰ, ਕੀ ਹੋਇਆ?
ਇਹ ਗੱਡੀ ਰਾਤ ਨਾਈਟ ਵੱਜੀ ਹੈ ਜੀ ਕਿਤੇ, ਦੋ ਗੱਡੀਆਂ ਦਾ ਐਕਸੀਡੈਂਟ ਹੋਇਆ। ਅਸੀਂ ਮੌਕੇ ਤੇ ਸਵੇਰੇ ਅੱਠ ਵਜੇ ਡਿਊਟੀ ਤੇ ਆਏ ਆ। ਜਦੋਂ ਆਣ ਕੇ ਦੇਖਿਆ, ਜਾਮ ਲੱਗਿਆ ਸੀ। ਜਾਮ ਕਾਰਨ ਅਸੀਂ ਅੱਗੇ ਆ ਕੇ ਦੇ- ਦੇਖਿਆ ਤਾਂ ਗੱਡੀ ਜਿਹੜੀ ਹੈ ਟਰਾਂਸਫਾਰਮਰ ਦੇ ਵਿੱਚ ਲੱਗੀ ਵੀ ਹੈ। ਤਾਂ ਇਹ ਗੱਡੀ ਦਾ ਤਾਂ ਪਤਾ ਨਹੀਂ ਹੁਣ ਵੀ ਮ- ਬੰਦੇ ਹੈ ਨੇ ਜਾਂ ਡੈਡ ਨੇ, ਇਹਦੇ ਬਾਰੇ ਕਹਿ ਨਹੀਂ ਸਕਦੇ। ਤੇ ਅਗਲੇ ਦੂਜੀ ਗੱਡੀ ਜਿਹੜੀ ਆ ਉਹ ਹੈ ਨਹੀਂ, ਇੱਕ ਹੀ ਗੱਡੀ ਸੀਗੀ, ਉਹਦੀ ਨੰਬਰ ਪਲੇਟ ਜ਼ਰੂਰ ਮਿਲੀ ਆਪਾਂ ਨੂੰ। ਹਾਂ, ਨੰਬਰ ਇਹ ਪਿੱਛੋਂ ਹਿੱਟ ਕੀਤੀ ਹੈ ਜੀ।
ਪਿੱਛੋਂ ਹਿੱਟ ਕੀਤੀ?
ਆਹ ਬ੍ਰੇਕ ਲੱਗੀ ਇਸ ਗੱਡੀ ਦੀ, ਪਿੱਛੋਂ ਹਿੱਟ ਕਰਕੇ ਇਹਦੀ ਬੈਕ ਵੀ ਟੁੱਟੀ ਆ, ਸਾਰਾ ਉਹ ਟੁੱਟਾ ਪਿਆ ਪਿੱਛੋਂ।
ਕਿਹੜੀ ਰੋਡ ਤੇ ਹੋਇਆ ਐਕਸੀਡੈਂਟ?
ਇਹ ਰੋਡ ਹੋਇਆ ਜੀ ਭਾਰਤ ਨਗਰ ਤੋਂ ਬੱਸ ਸਟੈਂਡ ਨੂੰ ਜਾਂਦੇ ਆ, ਈਐਸਆਈ ਲਾਈਟਾਂ ਤੋਂ ਅੱਗੇ ਜਾ ਕੇ, ਅ, ਲੱਕੜ ਵਾਲੇ ਜਿਹੜੇ ਅ, ਦੁਕਾਨਾਂ ਨੇ ਉਹਨਾਂ ਦੇ ਸਾਹਮਣੇ। ਫਰਾ- ਟਰਾਂਸਫਾਰਮਰ ਵਿੱਚ ਹੋਣ ਕਾਰਨ ਇਹਦਾ ਜ਼ਿਆਦਾ ਨੁਕਸਾਨ ਹੋਇਆ।
ਟਰਾਂਸਫਾਰਮਰ ਉੱਤੇ ਡਿੱਗ ਪਿਆ?
ਟਰਾਂਸਫਾਰਮਰ ਜਿਹੜਾ ਕਾਰ ਦੇ ਉੱਪਰ ਡਿੱਗ ਪਿਆ।
ਤੇ ਜਿਹੜੇ ਅੰਦਰ ਬੰਦੇ ਸੀ ਉਹਨਾਂ ਦਾ ਪਤਾ?
ਅੰਦਰ ਬਾਰੇ ਨਹੀਂ ਸਾਨੂੰ, ਉਹਦੇ ਬਾਰੇ ਨਹੀਂ ਪਤਾ ਜੀ। ਇਹ ਰਾਤ ਦਾ ਕਾਂਡ ਹੈ, ਅਸੀਂ ਤਾਂ ਸਵੇਰੇ ਅੱਠ ਸਾਢੇ ਅੱਠ ਵਜੇ ਆ ਕੇ ਦੇਖਿਆ।
ਲੋਕਲ ਹੀ ਹੈ ਜੀ?
ਗੱਡੀਆਂ ਦੋਨੇ ਲੋਕਲ ਹੈ ਜੀ, ਜੋ ਐਡਰੈਸ ਮੁਤਾਬਕ ਦੋਨੇ ਲੋਕਲ ਨੇ ਗੱਡੀਆਂ।
ਕੀ ਨਾਮ ਹੈ ਤੁਹਾਡਾ?
ਸਰਬਜੀਤ ਸਿੰਘ ਜੀ।
ਕਿੱਥੇ ਆ ਦੁਕਾਨ ਤੁਹਾਡੀ?
You like furniture.
ਕੀ ਕਹਿਣਾ ਚਾਹੁੰਦੇ, ਤੇ ਐਕਸੀਡੈਂਟ ਹੋ ਗਿਆ ਬੜਾ ਤਗੜਾ?
ਇੱਥੇ ਪਹਿਲੇ ਸੜਕਾਂ ਬਹੁਤ ਚੌੜੀਆਂ ਸੀ, ਹੁਣ ਪੁਲ ਬਣਨ ਕਰਕੇ ਸੜਕਾਂ ਬਿਲਕੁਲ ਤੰਗ ਹੋ ਗਈਆਂ, ਜਿਸ ਕਰਕੇ ਟ੍ਰੈਫਿਕ ਨਿਕਲਣਾ ਔਖਾ ਹੋਇਆ ਪਿਆ ਇੱਥੇ ਬਿਲਕੁਲ। ਤੁਸੀਂ ਆਪ ਹੀ ਹਾਲ ਦੇਖ ਲਓ ਤੇ ਜਿੰਨਾ ਥ੍ਰੀ ਵੀਲਰ ਹੈ, ਜਿੰਨਾ ਈ ਰਿਕਸ਼ਾ, ਸਾਰਾ ਇੱਥੇ ਹੈ।
ਇੱਕ ਬੰਦਾ ਪੈਦਲ ਤੁਰਨਾ ਵੀ ਔਖਾ ਹੋ ਚੁੱਕਾ ਹੈ।
ਮਾਰਕੀਟ ਦਾ
ਮਾਰਕੀਟ ਦੀ ਬੇੜਾ ਗਰਕ ਹੋ ਗਿਆ।
ਹੁਣ ਹੁਣ ਲਾਈਟ ਬੰਦ ਹੈ ਜੀ ਤੁਹਾਡੀ ਸਾਰੀ?
ਲਾਈਟ ਬੰਦ ਹੈ ਜੀ ਸਾਰੀ।
ਸਾਰੀ ਲਾਈਟ ਬੰਦ ਹੈ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਇੱਥੋਂ ਸਾਈਡ ਤੇ ਕਰਨੇ ਚਾਹੀਦੇ ਟਰਾਂਸਫਾਰਮਰ ਸਾਰੇ, ਤਾਂ ਕਿ ਕੋਈ ਚੱਕ ਦੇਣੇ ਚਾਹੀਦੇ ਇੱਥੋਂ।
ਚੱਕ ਦੇਣੇ ਚਾਹੀਦੇ ਆ।
ਜਿਹੜਾ ਐਕਸੀਡੈਂਟ ਹੋਇਆ ਤਾਂ ਪਤਾ ਲੱਗਿਆ ਕੁਝ ਬੰਦੇ?
ਹਾਲੇ ਕੋਈ ਨਹੀਂ, ਹਾਲੇ ਤੇ ਹੁਣ ਆ ਕੇ ਖੜੇ ਹੋਏ ਆ ਦੁਕਾਨ ਤੇ, ਦੇਖਿਆ।
ਇਹ ਰਾਤ ਦਾ ਹੋਇਆ ਐਕਸੀਡੈਂਟ?
ਪਤਾ ਨਹੀਂ ਜੀ ਹਾਲੇ ਕੀ।
ਹਾਂ ਜੀ, ਕਿੱਥੇ ਦੁਕਾਨ ਹੈ ਤੁਹਾਡੀ?
ਮੇਰੀ ਪਲਾਈਵੁੱਡ ਪੈਲਸ ਜੀ, ਮੇਰਾ ਨਾਮ ਮਣੀ ਰਾਮ ਹੈ ਜੀ।
ਤੇ ਤੇ ਆਪਣਾ ਇੱਥੇ ਐਕਸੀਡੈਂਟ ਹੋ ਗਿਆ ਅੱਜ,
ਇਹ ਟਰਾਂਸਫਾਰਮਰ ਗਿਰਿਆ ਜਿਹੜਾ, ਜਗ੍ਹਾ ਘੱਟ ਹੈ, ਕਿਸੇ ਗੱਡੀ ਵਾਲਾ ਸਪੀਡ ਵਾਲਾ ਆਇਆ ਹੋਣਾ, ਉਹਨੇ ਮਾਰਿਆ ਹੋਣਾ।
ਕਹਿੰਦੇ ਦੋ ਗੱਡੀਆਂ ਹਿੱਟ ਹੋਈਆਂ, ਰਾ- ਰਾਤ ਦਾ ਵਾਕਿਆ।
ਇਹਦਾ ਰਾਤ ਦਾ ਹੀ, ਆਪਾਂ ਨੂੰ ਇਸ ਚੀਜ਼ ਦਾ ਨਹੀਂ ਪਤਾ।
ਰਾਤ ਦਾ। ਤੇ ਹੁਣ ਤੁਸੀਂ ਕੀ ਕਹਿਣਾ, ਲਾਈਟਾਂ ਬੰਦ ਆ ਤੁਹਾਡੀਆਂ ਸਾਰੀਆਂ,
ਬਿਲਕੁਲ ਜੀ, ਇਹਦਾ ਲਾਈਟਾਂ ਦਾ ਕੀ,
ਟਰਾਂਸਫਾਰਮਰ ਇੱਥੋਂ ਚੱਕੇ ਜਾਣੇ ਚਾਹੀਦੇ ਆ।
ਪਰੇਸ਼ਾਨੀ ਹੋ
ਟਰਾਂਸਫਾਰਮਰ ਤਾਂ ਚੱਕਿਆ ਜਾਣਾ ਚਾਹੀਦਾ ਇੱਥੋਂ।
ਪਰੇਸ਼ਾਨੀ ਹੋ ਰਹੀ ਹੈ ਹੁਣ?
ਹੈ ਜੀ,
ਮੈਂ ਕਿਹਾ ਹੁਣ ਕਾਫੀ ਪਰੇਸ਼ਾਨੀ ਹੋ ਰਹੀ ਹੈ।
ਬਹੁਤ ਪਰੇਸ਼ਾਨੀ ਹੈ।
ਬਹੁਤ ਪਰੇਸ਼ਾਨੀ ਆ, ਪਰੇਸ਼ਾਨੀ ਹੋਈ ਹੈ ਜੀ। ਦੇਖੋ, ਆ ਰੋਡ ਰੁਕ ਜਾਣਾ ਹੁਣ, ਜਾਮ ਲੱਗਿਆ ਰਹਿੰਦਾ,
ਜਾਮ ਲੱਗਿਆ ਰਹਿੰਦਾ ਇਹਦੇ ਕਾਰਨ ਹੀ।
ਇੱਕ ਤਾਂ ਜਾਮ ਦੀ ਸਮੱਸਿਆ ਬਣ ਗਈ, ਜਿਸ ਦਿਨ ਦਾ ਪੁਲ ਬਣਿਆ ਜਾਮ ਦੀ ਸਮੱਸਿਆ।
ਹੋਰ ਵੱਡੀ ਸਮੱਸਿਆ ਹੋ ਗਈ ਇਹ ਤਾਂ।
ਹਾਂਜੀ ਸਰ, ਕੀ ਹੋਇਆ?
ਇਹ ਗੱਡੀ ਰਾਤ ਨਾਈਟ ਵੱਜੀ ਹੈ ਜੀ ਕਿਤੇ, ਦੋ ਗੱਡੀਆਂ ਦਾ ਐਕਸੀਡੈਂਟ ਹੋਇਆ। ਅਸੀਂ ਮੌਕੇ ਤੇ ਸਵੇਰੇ ਅੱਠ ਵਜੇ ਡਿਊਟੀ ਤੇ ਆਏ ਆ। ਜਦੋਂ ਆਣ ਕੇ ਦੇਖਿਆ ਜਾਮ ਲੱਗਿਆ ਸੀ, ਜਾਮ ਕਾਰਨ ਅਸੀਂ ਅੱਗੇ ਆ ਕੇ ਦੇ- ਦੇਖਿਆ ਤਾਂ ਗੱਡੀ ਜਿਹੜੀ ਹੈ ਟਰਾਂਸਫਾਰਮਰ ਦੇ ਵਿੱਚ ਲੱਗੀ ਵੀ ਹੈ। ਤਾਂ ਇਹ ਗੱਡੀ ਦਾ ਤਾਂ ਪਤਾ ਨਹੀਂ ਹੁਣ ਵੀ ਮ- ਬੰਦੇ ਹੈ ਨੇ ਜਾਂ ਡੈਡ ਨੇ, ਇਹਦੇ ਬਾਰੇ ਕਹਿ ਨਹੀਂ ਸਕਦੇ।
ਟਰਾਂਸਫਾਰਮਰ ਵੀ ਟੁੱਟ ਗਿਆ।
ਤੇ ਅਗਲੇ ਦੂਜੀ ਗੱਡੀ ਜਿਹੜੀ ਆ ਉਹ ਹੈ ਨਹੀਂ, ਇੱਕ ਹੀ ਗੱਡੀ ਸੀਗੀ, ਉਹਦੀ ਨੰਬਰ ਪਲੇਟ ਜ਼ਰੂਰ ਮਿਲੀ ਆਪਾਂ ਨੂੰ। ਹਾਂ, ਨੰਬਰ ਇਹ ਪਿੱਛੋਂ ਹਿੱਟ ਕੀਤੀ ਹੈ ਜੀ।
ਇਹ ਪਿੱਛੋਂ ਹਿੱਟ ਕੀਤੀ ਗੱਡੀ?
ਆਹ ਬ੍ਰੇਕ ਲੱਗੀ ਇਸ ਗੱਡੀ ਦੀ, ਪਿੱਛੋਂ ਹਿੱਟ ਕਰਕੇ ਇਹਦੀ ਬੈਕ ਵੀ ਟੁੱਟੀ ਆ, ਸਾਰਾ ਉਹ ਟੁੱਟਾ ਪਿਆ ਪਿੱਛੋਂ।
ਇਹ ਕਿਹੜੀ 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 ਰੋਡ ਤੇ ਹੋਇਆ ਐਕਸੀਡੈਂਟ?
ਇਹ ਰੋਡ ਹੋਇਆ ਜੀ ਭਾਰਤ ਨਗਰ ਤੋਂ ਬੱਸ ਸਟੈਂਡ ਨੂੰ ਜਾਂਦੇ ਆ, ਈ ਐਸ ਆਈ ਲਾਈਟਾਂ ਤੋਂ ਅੱਗੇ ਜਾ ਕੇ ਅ, ਲੱਕੜ ਵਾਲੇ ਜਿਹੜੇ ਅ, ਦੁਕਾਨਾਂ ਨੇ ਉਹਨਾਂ ਦੇ ਸਾਹਮਣੇ। ਫਰਾ- ਟਰਾਂਸਫਾਰਮਰ ਵਿੱਚ ਹੋਣ ਕਾਰਨ ਇਹਦਾ ਜ਼ਿਆਦਾ ਨੁਕਸਾਨ ਹੋਇਆ।
ਟਰਾਂਸਫਾਰਮਰ ਉੱਤੇ ਡਿੱਗ ਪਿਆ?
ਟਰਾਂਸਫਾਰਮਰ ਜਿਹੜਾ ਕਾਰ ਦੇ ਉੱਪਰ ਡਿੱਗ ਪਿਆ।
ਤੇ ਜਿਹੜੇ ਉਹ ਅੰਦਰ ਬੰਦੇ ਸੀ ਉਹਨਾਂ ਦਾ ਪਤਾ ਲੱਗਿਆ?
ਅੰਦਰ ਬਾਰੇ ਨਹੀਂ ਸਾਨੂੰ ਉਹਦੇ ਬਾਰੇ ਨਹੀਂ ਪਤਾ ਜੀ, ਇਹ ਰਾਤ ਦਾ ਕਾਂਡ ਹੈ। ਅਸੀਂ ਤਾਂ ਸਵੇਰੇ ਅੱਠ ਸਾਢੇ ਅੱਠ ਵਜੇ ਆ ਕੇ ਦੇਖਿਆ।
ਗੱਡੀਆਂ ਦੋਨੇ ਲੋਕਲ ਹੀ ਹੈ ਜੀ?
ਗੱਡੀਆਂ ਦੋਨੇ ਲੋਕਲ ਹੈ ਜੀ, ਜੋ ਐਡਰੈਸ ਮੁਤਾਬਕ ਦੋਨੇ ਲੋਕਲ ਨੇ ਗੱਡੀਆਂ।